ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਪੁਲਿਸ ਵੱਲੋਂ ਅੱਜ ਵਾਰਸ ਪੰਜਾਬ ਦੇ ਇੱਕ ਹੋਰ ਜਥੇਬੰਦੀ ਨਾਲ ਜੁੜੇ ਆਗੂ ਨੂੰ ਹਿਰਾਸਤ ਵਿੱਚ ਲੈ ਲਿਆ, ਜੋ ਕਿ 2 ਸਾਲਾਂ ਬਾਅਦ ਫਿਰ ਪੰਜਾਬ ਦੇ ਉਹ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਨਾਲ ਜੁੜੇ ਹੋਏ ਸੀ। ਹੁਣ ਉਹਨਾਂ ਨੂੰ ਪੰਜਾਬ ਪੁਲਿਸ ਨੇ ਫਿਰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿਵੇਂ ਹੀ ਪੰਜਾਬ ਪੁਲਿਸ ਡਿਬਰੂਗੜ੍ਹ ਜੇਲ੍ਹ ਤੋਂ ਜੋ ਭਾਈ amritpal singh ਸੰਸਦ ਮੈਂਬਰ ਦੇ ਸਾਥੀਆਂ ਨੂੰ ਪੰਜਾਬ ਲੈ ਕੇ ਆਈ ਹੈ, ਉਸ ਤੋਂ ਬਾਅਦ ਹੁਣ ਉਹਨਾਂ ਦੇ ਬਾਕੀ ਜਿਹੜੇ ਜਥੇਬੰਦੀ ਨਾਲ ਜੁੜੇ ਹੋਏ ਸਾਥੀ ਸੀ, ਉਹਨਾਂ ਨੂੰ ਹੁਣ ਪੰਜਾਬ ਪੁਲਿਸ ਗ੍ਰਿਫਤਾਰ ਕਰਨ ਲੱਗ ਗਈ। ਜਦੋਂ ਕਿ 2 ਸਾਲ ਬਾਅਦ ਹੁਣ ਕਿਉਂ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜੋ ਕਿ ਅੱਜ ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਵਿੱਚ ਵਾਰਸ ਪੰਜਾਬ ਜਥੇਬੰਦੀ ਨਾਲ ਜੁੜਿਆ ਇੱਕ ਸਿੱਖ ਨੌਜਵਾਨ ਅਮਨਦੀਪ ਸਿੰਘ ਅਮਨਾ ਦੇ ਘਰ ਛਾਪਾ ਮਾਰਿਆ ਗਿਆ ਔਰ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। MP Amritpal singh ਦੇ 7 ਸਾਥੀਆਂ ਨੂੰ ਜੋ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ ਗਿਆ ਹੈ, ਅਜਨਾਲਾ ਪੁਲਿਸ ਸਟੇਸ਼ਨ ਮਾਮਲੇ ਵਿੱਚ ਉਹਨਾਂ ਦੀ ਛਾਪੇਮਾਰੀ ਸ਼ੁਰੂ ਕੀਤੀ ਗਈ ਸੀ। ਸੋ ਅਮਨਦੀਪ ਸਿੰਘ ਅਮਨਾ deep sidhu ਦੇ ਸਮੇਂ ਹੀ ਵਾਰਸ ਪੰਜਾਬ ਦੇ ਸੰਗਠਨ ਨਾਲ ਜੁੜਿਆ ਸੀ। ਸੋ ਪੁਲਿਸ ਨੂੰ ਅਜਨਾਲਾ ਮਾਮਲੇ 'ਚ ਉਸ ਦੀ ਸ਼ਮੂਲੀਅਤ ਦਾ ਸ਼ੱਕ ਹੈ ਤੇ ਇਸ ਕਰਕੇ ਉਸ ਨੂੰ ਹਿਰਾਸਤ ਵਿੱਚ ਲਿਆ ਗਿਆ, ਜੋ ਕਿ ਅੱਜ ਪੰਜਾਬ ਪੁਲਿਸ ਨੇ ਉਹਨਾਂ ਦੇ 7 ਸਾਥੀਆਂ ਨੂੰ ਜੋ ਅਜਨਾਲਾ ਮੈਜਿਸਟਰੇਟ ਦੇ ਸਾਹਮਣੇ ਪੇਸ਼ ਕਰਨਾ ਸੀ, ਉਸ ਤੋਂ ਪਹਿਲਾਂ ਇਹ ਕਾਰਵਾਈ ਹੋਈ ਹੈ। ਸੋ ਪੰਜਾਬ ਪੁਲਿਸ ਨੇ 2 ਸਾਲ ਬਾਅਦ ਇਹ ਕਾਰਵਾਈ ਫੇਰ ਕਿਉਂ ਆਰੰਭ ਦਿੱਤੀ ਹੈ? ਪੰਜਾਬ ਪੁਲਿਸ ਨੇ ਫੇਰ ਕਿਉਂ ਪੰਜਾਬ ਦੇ ਵਿੱਚ ਜੋ ਸ਼ਾਂਤ ਬੈਠੇ ਨੌਜਵਾਨ ਨੇ, ਜੋ ਉਸ ਸਮੇਂ ਭਾਈ amritpal singh ਦਾ ਸਾਥ ਦੇ ਰਹੇ ਸੀ, ਜੋ ਅੰਮ੍ਰਿਤ ਛਕ ਕੇ ਅੰਮ੍ਰਿਤਧਾਰੀ ਹੋ ਰਹੇ ਸੀ, ਨਸ਼ੇ ਛੱਡ ਰਹੇ ਸੀ, ਹੁਣ ਉਹ ਸ਼ਾਂਤਮਈ ਢੰਗ ਨਾਲ ਆਪਣੇ ਘਰਾਂ 'ਚ ਬੈਠੇ ਨੇ, ਲੇਕਿਨ ਪੰਜਾਬ ਪੁਲਿਸ ਫੇਰ ਉਹਨਾਂ ਨੂੰ ਗ੍ਰਿਫਤਾਰ ਕਰਨ ਤੁਰ ਪਈ। ਸੋ ਕਿਤੇ ਨਾ ਕਿਤੇ ਫਿਰ ਇਹ ਭਾਂਬੜ ਬਲੇਗਾ। ਜੇਕਰ ਇਸੇ ਤਰ੍ਹਾਂ ਪੰਜਾਬ ਪੁਲਿਸ ਆਪਣੀ ਕਾਰਵਾਈ ਕਰਦੀ ਰਹੀ ਤਾਂ ਨੌਜਵਾਨਾਂ 'ਚ ਫਿਰ ਗੁੱਸਾ ਆਵੇਗਾ, ਨੌਜਵਾਨ ਫਿਰ ਕੋਈ ਵੱਡਾ ਸਟੈਪ ਲੈ ਸਕਦੇ ਨੇ। ਸੋ ਪੰਜਾਬ ਪੁਲਿਸ ਦੇ ਵੱਲੋਂ ਉਹ 7 ਜਿਹੜੇ ਨੌਜਵਾਨ ਲਿਆਂਦੇ ਗਏ ਨੇ, ਕਿ ਉਹਨਾਂ ਨੇ ਇਸ ਨੌਜਵਾਨ ਦਾ ਨਾਂ ਦੱਸਿਆ ਤਦੇ ਇਹਨਾਂ 'ਤੇ ਕਾਰਵਾਈ ਹੋਈ ਹੈ, ਜੋ ਕਿ ਪਹਿਲਾਂ ਉਸ ਜੋ ਅੱਜ ਗ੍ਰਿਫਤਾਰ ਕੀਤਾ ਨੌਜਵਾਨ ਹੈ ਉਹਦਾ ਨਾਮ ਸ਼ਾਮਲ ਨਹੀਂ, FIR ਵਿੱਚ ਉਸ ਦਾ ਨਾਮ ਸ਼ਾਮਲ ਨਹੀਂ, ਫਿਰ ਉਸ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਜਾਂ ਫਿਰ ਉਹਨੂੰ ਪਹਿਲਾਂ ਕਿਉਂ ਨਹੀਂ ਗ੍ਰਿਫਤਾਰ ਕੀਤਾ ਗਿਆ? ਜਦੋਂ ਇਹ ਕਾਰਵਾਈ ਹੋ ਰਹੀ ਸੀ ਉਦੋਂ ਉਹ ਤਾਂ ਪੰਜਾਬ ਵਿੱਚ ਹੀ ਸੀ, ਉਸ ਵਕਤ ਇਸ ਦੀ ਗ੍ਰਿਫਤਾਰੀ ਨਹੀਂ ਪਾਈ ਗਈ। ਸੋ ਅਚਨਚੇਤ ਅੱਜ ਗ੍ਰਿਫਤਾਰੀ ਪਾਈ ਜਾਣੀ ਬਹੁਤ ਵੱਡਾ ਸਵਾਲ ਖੜ੍ਹਾ ਕਰਦੀ ਹੈ। ਸੋ ਅਮਨਾ, ਜੋ ਅਮਨਦੀਪ ਸਿੰਘ ਅਮਨਾ ਅਤੇ deep sidhu ਜੋ ਇਸੇ ਸਮੇਂ ਵਾਰਸ ਪੰਜਾਬ ਦੇ ਸੰਗਠਨ ਨਾਲ ਜੁੜੇ ਸੀ, ਜਦੋਂ ਉਹ ਵਾਰਸ ਪੰਜਾਬ ਦੇ ਮੁਖੀ ਜਦੋਂ ਬਣੇ ਨੇ ਭਾਈ amritpal singh, ਉਸ ਵਕਤ ਇਹ ਚਰਚਾ 'ਚ ਆਏ ਸੀ। ਸੋ ਹੁਣ ਅਮਨਦੀਪ ਸਿੰਘ ਅਮਨਾ ਅੱਗੇ ਨਾਲ ਹੋਰ ਕਿਹੜੇ ਨੌਜਵਾਨ ਹੋਣਗੇ ਜਿਨ੍ਹਾਂ ਨੂੰ ਪੁਲਿਸ ਫਿਰ ਹਿਰਾਸਤ ਵਿੱਚ ਲਵੇਗੀ? ਸੋ ਪੰਜਾਬ ਪੁਲਿਸ ਦੇ ਵੱਲੋਂ ਜੋ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਇਹ ਕੀ ਜਿਹੜਾ ਕਿ ਸਾਬਤ ਕਰਨੀਆਂ ਚਾਹੁੰਦੀਆਂ ਨੇ? ਜੋ ਅਜਨਾਲਾ ਥਾਣੇ ਦੇ ਵਿੱਚ ਘਟਨਾ ਵਾਪਰੀ ਸੀ, ਉਸ ਵਕਤ ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਵਾਪਸ ਲਿਆਂਦਾ ਗਿਆ। ਹੋਰ ਕਿਹੜੇ ਕਿਹੜੇ ਨੌਜਵਾਨ ਨੇ ਜਿਨ੍ਹਾਂ ਦਾ ਹੁਣ ਨਾਮ ਸਾਹਮਣੇ ਆਵੇਗਾ, ਉਹਨਾਂ 'ਤੇ ਪੁਲਿਸ ਕਾਰਵਾਈ ਕਰੇਗੀ, ਉਹਨਾਂ ਨੂੰ ਕਿਹੜੀਆਂ ਜੇਲ੍ਹਾਂ 'ਚ ਡੱਕੇਗੀ, ਕਿਹੜੀਆਂ ਧਾਰਾਵਾਂ ਲਾਵੇਗੀ, ਇਹ ਸਾਰਾ ਦਾ ਸਾਰਾ ਜਿਹੜਾ ਕਿ ਫਿਰ ਇਹ ਮਾਮਲਾ ਜਿਹੜਾ ਓਪਨ ਹੋਵੇਗਾ ਅਤੇ ਫਿਰ ਨੌਜਵਾਨ ਜਿਹੜੇ ਨੇ ਉਹਨਾਂ ਦੇ ਵਿੱਚ ਫਿਰ ਗੁੱਸਾ ਵਧੇਗਾ। ਫਿਰ ਉਹ ਨੌਜਵਾਨ ਕੋਈ ਜਿਹੜਾ ਕਿ ਗੈਂਗਸਟਰ ਬਣਦੇ ਨੇ, ਕੋਈ ਨਸ਼ਿਆਂ ਵਾਲੇ ਪਾਸੇ ਚਲੇ ਜਾਂਦੇ ਨੇ ਕਿ ਪੰਜਾਬ ਪੁਲਿਸ ਜੋ ਸ਼ਾਂਤਮਈ ਢੰਗ ਹੁਣ ਆਪਣੇ ਘਰ ਜ਼ਿੰਦਗੀ ਜੀ ਰਹੇ ਨੇ, ਉਹਨਾਂ ਨੂੰ ਦੁਬਾਰਾ ਫਿਰ ਤੰਗ ਪਰੇਸ਼ਾਨ ਕਰਨ ਲੱਗ ਗਈ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ, ਜੋ ਕਿ ਪੰਜਾਬ ਪੁਲਿਸ ਸੂਬਾ ਬਣ ਚੁੱਕਿਆ ਹੈ ਪੰਜਾਬ, ਜਿਵੇਂ ਹੀ ਵੱਖ-ਵੱਖ ਲੀਡਰਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਕਿ ਅੱਜ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧ ਰਿਹਾ ਹੈ, ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਹੋ ਗਿਆ ਹੈ। ਸੋ ਪੁਲਿਸ ਆਪਣੀ ਮਨਮਰਜ਼ੀ ਨਾਲ ਜਿਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਉਹਦੇ ਉੱਪਰ ਜੋ ਧਾਰਾਵਾਂ ਲਾ ਦਿੰਦੀ ਹੈ। ਜੋ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਪੁਲਿਸ ਦੇ ਵੱਲੋਂ ਜਿਹੜਾ ਕਿ ਪਟਿਆਲਾ ਦੇ ਵਿੱਚ ਇੱਕ ਫੌਜ ਦੇ ਕਰਨਲ ਨਾਲ ਘਟਨਾ ਵਾਪਰੀ, ਉਸ ਤੋਂ ਬਾਅਦ ਪੰਜਾਬ ਪੁਲਿਸ ਨਿਸ਼ਾਨੇ 'ਤੇ ਆਈ ਹੋਈ ਹੈ ਲੋਕਾਂ ਦੇ। ਸੋ ਪੰਜਾਬ ਪੁਲਿਸ ਜਿਸ ਦੀ ਛਵੀ ਬਹੁਤ ਵਧੀਆ ਸੀ, ਜਿਸ ਦੀ ਛਵੀ ਪੂਰੇ ਦੇਸ਼ ਵਿੱਚ ਇੱਕ ਨੰਬਰ ਸੀ, ਇਹ ਵਰਦੀ ਨੂੰ ਸਲਾਮ ਕਰਦੇ ਸੀ ਲੋਕ। ਇਹ ਪੰਜਾਬ ਪੁਲਿਸ, ਇਹ ਵਰਦੀ ਲੋਕਾਂ ਦੇ ਰਕਸ਼ਾ ਵਾਸਤੇ, ਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ, ਲੋਕਾਂ ਨੂੰ ਅਬਿਊਜ਼ ਦੇਣ ਵਾਸਤੇ। ਸੋ ਕੁਝ ਐਸੇ ਅਨਸਰ ਇਸ ਵਰਦੀ ਦੇ ਵਿੱਚ ਹੁੰਦੇ ਨੇ ਜਿਹੜੇ ਕਿ ਨਸ਼ਾ ਕਰਦੇ ਹੁੰਦੇ ਨੇ ਔਰ ਨਸ਼ੇ ਦੇ ਵਿੱਚ ਉਹ ਬਹੁਤ ਗਲਤ ਸ਼ਬਦਾਵਲੀ ਵਰਤਦੇ ਨੇ, ਉਹ ਅਬਿਊਜ਼ ਕਰਦੇ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਇਹ ਪੰਜਾਬ ਪੁਲਿਸ ਦੇ ਪ੍ਰਤੀ ਨਫ਼ਰਤ ਭਰ ਜਾਂਦੀ ਹੈ। ਸੋ ਪੰਜਾਬ ਪੁਲਿਸ ਆਪਣੀ ਇਮਾਨਦਾਰੀ ਨਾਲ ਡਿਊਟੀ ਕਰੇ, ਜੋ ਕਿ ਆਪਣੇ ਵੱਲੋਂ ਕਾਰਵਾਈ ਕਰਦੀ ਹੈ, ਜੇ ਇਨਕੁਆਰੀਆਂ ਕਰਕੇ ਉਸ 'ਤੇ ਕਾਰਵਾਈ ਕਰੇ, ਉਸ ਨੂੰ ਇਨਸਾਫ ਮਿਲਣਾ ਵੀ ਪੰਜਾਬ ਪੁਲਿਸ ਤੋਂ ਹੀ ਲੋਕਾਂ ਨੂੰ ਜਿਹੜਾ ਕਿ ਇਨਸਾਫ ਮਿਲਣਾ ਹੈ। ਲੇਕਿਨ ਪੰਜਾਬ ਪੁਲਿਸ ਜਿਹੜੇ ਕਿ ਸਿਰਫ ਲਾਲਚ ਵੱਸ ਆ ਕੇ ਪੈਸੇ ਦੀ ਖਾਤਰ ਇਹ ਸਭ ਕੁਛ ਕਰਦੀ ਹੈ, ਜਿਸ ਕਾਰਨ ਪੰਜਾਬ ਪੁਲਿਸ ਦੀ ਜਿਹੜੀ ਛਵੀ ਉਹ ਦਿਨੋਂ ਦਿਨ ਹੋਰ ਵਿਗੜਦੀ ਜਾਂਦੀ ਹੈ। ਸੋ ਪੰਜਾਬ ਪੁਲਿਸ ਨੂੰ ਇਸ ਪਾਸੇ ਆਪਣੀ ਛਵੀ ਨੂੰ ਸੁਧਾਰਨ ਵਾਸਤੇ ਜੋ ਮੁਲਾਜ਼ਮ ਨੇ, ਜੋ ਪੁਲਿਸ ਵਿੱਚ ਇਮਾਨਦਾਰ ਅਫਸਰ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸੋਚਣਾ ਪਵੇਗਾ। ਸੋ ਭਾਈ amritpal singh ਜਿਹੜੇ ਕਿ ਸਾਂਸਦ ਨੇ ਖਡੂਰ ਸਾਹਿਬ Lok ਸਭਾ ਤੋਂ, ਉਹਨਾਂ ਦੇ ਨਾਲ ਬਹੁਤ ਸਾਰੇ ਸਾਥੀ ਜਿਹੜੇ ਜੁੜੇ ਹੋਏ ਨੇ, ਜਦੋਂ ਕਿ ਪੂਰਾ Lok ਸਭਾ ਹਲਕਾ ਖਡੂਰ ਸਾਹਿਬ ਔਰ ਹਲਕਾ ਫਰੀਦਕੋਟ, ਜਿਹੜੇ ਕਿ ਦੋਨੋਂ ਸੀਟਾਂ ਉਸ ਵਕਤ ਦੇ ਨੌਜਵਾਨਾਂ ਨੇ ਜੋ ਬਦਲਾਅ ਦੇ ਕਾਰਨ ਇਹ ਦੋਨੋਂ ਸੀਟਾਂ ਜਿਤਾਈਆਂ ਸੀ, ਅੱਜ ਇਹ ਦੋਨੋਂ ਸੀਟਾਂ ਉਹ ਸੰਸਦ ਸੀਟਾਂ ਜਿਹੜੀਆਂ ਜਿੱਤੀਆਂ ਨੇ, ਇਹ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਹ ਗੁੱਸਾ ਵੀ ਸਾਹਮਣੇ ਆਇਆ ਸੀ ਪੰਜਾਬ ਸਰਕਾਰ ਦੇ ਖਿਲਾਫ ਔਰ ਪ੍ਰਸ਼ਾਸਨ ਦੇ ਖਿਲਾਫ, ਜਿਹੜਾ ਕਿ ਇਹ ਦੋਨੋਂ ਇਹ ਸੀਟਾਂ ਜਿਹੜੀਆਂ ਨੇ ਆਜ਼ਾਦ ਉਮੀਦਵਾਰ ਜਿੱਤਦੇ ਨੇ। ਸੋ ਸਾਰੀਆਂ ਸਰਕਾਰਾਂ ਦੇ ਖਿਲਾਫ, ਲੋਕਾਂ ਦੇ ਪਾਰਟੀਆਂ ਦੇ ਖਿਲਾਫ ਗੁੱਸੇ ਨੇ, ਕਾਂਗਰਸ ਦੇ ਖਿਲਾਫ ਵੀ ਔਰ ਅਕਾਲੀ ਦਲ ਦੇ ਵੀ ਔਰ ਆਮ ਆਦਮੀ ਪਾਰਟੀ ਦੇ ਵੀ। ਇਸ ਕਾਰਨ ਇਹ ਦੋਨੋਂ ਸੀਟਾਂ ਆਜ਼ਾਦ ਉਮੀਦਵਾਰ ਜਿੱਤਦੇ ਨੇ ਔਰ ਉਹ ਵੀ ਦੋ ਜਿਹੜੇ ਕਿ ਭਾਈ amritpal singh ਅਤੇ ਦੂਸਰਾ ਸਰਬਜੀਤ ਸਿੰਘ ਖਾਲਸਾ, ਔਰ ਇਹ ਸੀਟਾਂ ਜਿੱਤਣ ਦਾ ਜਿਹੜਾ ਕਿ ਸਰਕਾਰ ਨੂੰ ਸੋਚਣਾ ਪਵੇਗਾ, ਪੁਲਿਸ ਨੂੰ ਵੀ ਕਿਤੇ ਨਾ ਕਿਤੇ ਸੋਚਣਾ ਪਵੇਗਾ ਕਿ ਨੌਜਵਾਨ ਬਦਲਾਅ ਚਾਹੁੰਦੇ ਸੀ, ਜਿਹੜਾ ਕਿ ਬਦਲਾਅ ਉਹ ਆਇਆ ਸੀ ਇਹਨਾਂ ਦੋਨਾਂ ਹਲਕਿਆਂ ਵਿੱਚ। ਪੰਜਾਬ ਵਿੱਚ 2027 ਦੇ ਵਿੱਚ ਲੋਕ ਸਭਾ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣਾ ਹੈ। ਲੋਕ ਅੱਜ ਵੀ ਉਤਾਵਲੇ ਹੋਏ ਬੈਠੇ ਨੇ ਵੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਅੱਗੇ ਅਸੀਂ ਬਦਲਾਅ ਕੀਤਾ ਹੈ, ਉਹ ਬਦਲਾਅ ਸਾਡੇ ਉਲਟ ਹੋ ਗਿਆ। ਉਹ ਬਦਲਾਅ ਕਿਤੇ ਨਾ ਕਿਤੇ ਸਾਨੂੰ ਗਲਤ ਜਿਹੜਾ ਕਿ ਸਾਡੇ ਨਾਲ ਵਰਤਾਵਾ ਕਰ ਰਿਹਾ ਹੈ, ਜਿਸ ਕਾਰਨ ਅਸੀਂ ਜਿਹੜਾ ਸਿੱਖ ਚਿਹਰੇ ਨੂੰ ਅੱਗੇ ਲਿਆਈਏ, ਸਿੱਖ ਨੌਜਵਾਨ ਅੱਗੇ ਲਿਆਈਏ, ਅੰਮ੍ਰਿਤਧਾਰੀ ਹੋਵੇ, ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਬਚਾ ਸਕੇ, ਪੰਜਾਬ ਦੇ ਵਿੱਚ ਜਿਹੜਾ ਕਿ ਸਥਿਤੀ ਨੂੰ ਵਧੀਆ ਢੰਗ ਨਾਲ ਜਿਹੜਾ ਇੱਥੇ ਕਾਮਯਾਬ ਕਰ ਸਕੇ।